ਬੜਾ ਪ੍ਰੋਸੈਸ ਹੈ ਉਹ ਸਿੰਪਲੀਫਾਈ, ਅਕਾਊਂਟੇਬਿਲਿਟੀ ਸਾਡੀ ਪਾਰਟੀ ਦਾ ਮੇਨ ਮੁੱਖ ਮੁੱਦਾ ਹੈ, ਸਰਕਾਰ ਦਾ ਸਾਡੀ ਦਾ, ਜਿਹਦੀ ਵਜ੍ਹਾ ਕਰਕੇ ਤੁਸੀਂ ਆਨਲਾਈਨ ਜਦੋਂ ਅਪਲਾਈ ਕੀਤਾ, ਉਹਦੇ ਵਿੱਚ ਉਸ ਐਪਲੀਕੇਸ਼ਨ ਦਾ ਸਟੇਟਸ ਹੈ ਜਿਹੜਾ ਉਹ ਰਿਫਲੈਕਟ ਕਰੇਗਾ। ਕਿਸੇ ਨੇ ਤੁਹਾਡੇ ਕੋਲੋਂ ਰਿਸ਼ਵਤ ਤਾਂ ਨਹੀਂ ਮੰਗੀ, ਉਹ ਰਿਫਲੈਕਟ ਕਰੇਗਾ। ਕਿਊ ਆਰ ਕੋਡਡ ਸਰਟੀਫਿਕੇਟ ਹੈ ਜਿਹੜਾ, ਜਮ੍ਹਾਂਬੰਦੀ ਹੈ ਜਿਹੜੀ ਔਰ ਇੰਤਕਾਲ ਦੀ ਕਾਪੀ ਹੈ ਜਿਹੜੀ, ਉਹ ਕਿਊ ਆਰ ਕੋਡਡ ਉਸ ਵਿਅਕਤੀ ਦੇ WhatsApp ਦੇ ਉੱਪਰ ਆ ਜਾਏਗੀ ਤੇ ਉਹਨੂੰ ਉਹ ਦਿਖਾ ਕੇ ਔਰ ਡਿਜੀਟਲੀ ਸਾਈਨਡ ਹੋਏਗੀ, ਯਾਨੀ ਕਿ ਉਹਦਾ ਪ੍ਰਿੰਟ ਆਊਟ ਜਦੋਂ ਬੰਦੇ ਨੇ ਕੱਢ ਲਿਆ ਤੇ ਉਹ ਐਜ਼ ਗੁੱਡ ਐਜ਼ ਕਿ ਜਦੋਂ ਫਿਜ਼ੀਕਲੀ ਜਾ ਕੇ ਤੁਸੀਂ ਕਿਸੇ ਅਫਸਰ ਤੋਂ ਲੈਂਦੇ ਹੋ, ਉਹ ਪ੍ਰੋਸੈਸ ਉਸੇ ਤਰੀਕੇ ਦੇ ਨਾਲ ਉਹਦੀ ਵੈ- ਜਿਹੜੀ ਵੈਲਿਊ ਹੈ, ਵੈਲਿਡਿਟੀ ਹੈ ਜਿਹੜੀ, ਉਹ ਮੰਨੀ ਜਾਏਗੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਹੋਰ ਨਵਾਂ ਇਨੀਸ਼ੀਏਟਿਵ ਜੋ ਰੈਵਨਿਊ ਡਿਪਾਰਟਮੈਂਟ ਨੇ, ਭਗਵੰਤ ਮਾਨ ਸਰਕਾਰ ਨੇ ਲਿਆ ਹੈ ਕਿ ਤੁਸੀਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਰੈਵਨਿਊ ਰਿਕਾਰਡ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਜੇ ਕਿਤੇ ਤੁਹਾਡੇ ਰੈਵਨਿਊ ਰਿਕਾਰਡ ਦੇ ਵਿੱਚ ਕੋਈ ਤਬਦੀਲੀ ਹੋ ਰਹੀ ਹੈ ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤੇ ਉਹ ਤਬਦੀਲੀ ਤੁਹਾਨੂੰ ਨੋਟੀਫਾਈ ਹੋਏਗੀ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੇਰਾਫੇਰੀ।